ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Lauki ਦੀ ਸਬਜ਼ੀ ਦੀ ਰੈਸਪੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਤੇ ਆਓ ਦੱਸੀਏ ਆਪਾਂ ਇਹਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਇੱਥੇ ਦੋ ਰੈੱਡ ਪਿਆਜ਼ ਲਏ ਸੀ, ਚਾ ਉਹਨਾਂ ਨੂੰ ਛੋਟਾ ਛੋਟਾ ਕੱਟ ਲਿਆ। ਇੱਕ ਟਮਾਟਰ ਲਿਆ ਸੀ, ਚੌਪ ਕਰਿਆ। ਇੱਥੇ ਆਪਾਂ ginger, garlic and green chilli ਲਈ ਆ ਐਂਡ ਮਸਾਲੇ। ਆਓ ਜੀ, ਹੁਣ ਆਪਾਂ ਗੈਸ ਉੱਤੇ ਉੱਪਰ ਕੜਾਈ ਰੱਖਤੀ ਹੈ। ਇਹਦੇ ਵਿੱਚ ਆਪਾਂ ਦੋ ਚਮਚ ਆਇਲ ਦੇ ਐਡ ਕਰਾਂਗੇ। ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਇਹਦੇ 'ਚ ਅੱਧਾ ਚਮਚ ਆਪਾਂ ਜੀਰਾ ਐਡ ਕਰਾਂਗੇ। ਜਦ ਤੱਕ ਜੀਰਾ ਬਰਾਊਨ ਹੁੰਦਾ ਹਲਕਾ, ਆਪਾਂ ਚੌਪਰ ਦੇ ਵਿੱਚ ਜਿੰਜਰ, ਗਾਰਲਿਕ, ਹਰੀ ਮਿਰਚ ਚੌਪ ਕਰਾਂਗੇ। ਫਿਰ ਉਹਦੇ ਵਿੱਚ ਦੇ ਬਰਾਊਨ ਹੋਣ ਤੋਂ ਬਾਅਦ ਜੀਰਾ, ਆਪਾਂ ਰੈੱਡ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਥੋੜ੍ਹਾ ਜਿਹਾ ਮਿਕਸ ਕਰਨਾ ਤਾਂ ਕਿ ਜੋ ਹਲਕਾ ਬਰਾਊਨ ਹੋ ਜਾਵੇ। ਉਹਨੂੰ ਲਾਈਟ ਹਲਕਾ ਬਰਾਊਨ ਕਰਨਾ ਆ। ਲਾਈਟ ਹਲਕਾ ਬਰਾਊਨ ਕਰਨ ਤੋਂ ਬਾਅਦ ਆਪਾਂ ਜਿੰਜਰ, ਗਾਰਲਿਕ ਅਤੇ ਗ੍ਰੀਨ ਚਿਲੀ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਅਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਆ ਤਾਂ ਕਿ ਜੋ ਜਿੰਜਰ ਆਪਣਾ ਚੰਗੀ ਤਰ੍ਹਾਂ ਗਲ ਜਾਵੇ। ਫਿਰ ਲਾ ਆਪਾਂ ਟਮਾਟਰ ਐਡ ਕਰਾਂਗੇ। ਟਮਾਟਰ ਐਡ ਕਰਨ ਤੋਂ ਬਾਅਦ ਆਪਾਂ ਉਹਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚ ਸਾਲਟ, ਹਲਦੀ, ਹੋਮਮੇਡ ਹਲਦੀ, ਅੱਧਾ ਚਮਚ ਆਪਾਂ ਗਰਮ ਮਸਾਲਾ, ਚੁਟਕੀ ਆਪਾਂ ਰੈੱਡ ਲਾਲ ਚਿਲੀ ਮਿਕਸ ਕਰਾਂਗੇ। ਫਿਰ ਇਹਦੇ ਵਿੱਚ ਮੈਂ ਬੋਇਲ ਕੀਤੀ ਹੋਈ Lauki ਨੂੰ ਐਡ ਕਰੂੰਗੀ। Lauki ਨੂੰ ਮਿਕਸ ਕਰਨਾ ਆ ਮਸਾਲੇ ਦੇ ਵਿੱਚ ਤਾਂ ਕਿ ਜੋ ਚੰਗੀ ਤਰ੍ਹਾਂ ਮਸਾਲਾ ਇਹਦੇ ਵਿੱਚ ਰਚ ਜਾਵੇ। ਫਿਰ ਇਹਨੂੰ ਆਪਾਂ ਪੰਜ ਦਸ ਮਿੰਟ ਲਈ ਢੱਕ ਕੇ ਰੱਖਾਂਗੇ ਤਾਂ ਕਿ ਜੋ ਉਹਦੇ ਵਿੱਚ ਮਸਾਲੇ ਨੇ ਆਪਣੇ ਭੁੱਜੇ ਹੋਏ ਮਸਾਲੇ ਨਾਲ ਐਡ ਹੋ ਜਾਣ। ਅਤੇ ਜਦੋਂ ਪੰਜ ਮਿੰਟ ਬਾਅਦ ਆਪਾਂ ਇਹਦਾ ਢੱਕਣ ਚੱਕ ਕੇ ਦੇਖਣਾ ਕਿ ਸਬਜ਼ੀ ਬਣ ਚੁੱਕੀ ਹੈ। ਇੱਥੇ ਦੇਖੋ ਲੁੱਕ ਕਿੰਨੀ ਵਧੀਆ ਹੈ ਸਬਜ਼ੀ ਦੀ। ਆਲਮੋਸਟ ਮੇਰੀ ਸਬਜ਼ੀ ਰੈਡੀ ਹੈ ਅਤੇ ਲਾਸਟ 'ਤੇ ਮੈਂ ਇਹਦੇ ਵਿੱਚ ਕੋਰੀਐਂਡਰ ਐਡ ਕਰੂੰਗੀ। ਕੋਰੀਐਂਡਰ ਐਡ ਕਰਨ ਤੋਂ ਬਾਅਦ ਮੈਂ ਇਹਨੂੰ ਪੰਜ ਮਿੰਟ ਲਈ ਢੱਕ ਕੇ ਰੱਖਤਾ ਸੀ ਤਾਂ ਕਿ ਜੋ ਫਲੇਵਰ ਉਹਦਾ ਵਧੀਆ ਆ ਜਾਵੇ। ਫਾਈਨਲੀ ਲੁੱਕ ਮੇਰੀ ਸਬਜ਼ੀ ਦੀ ਆ ਆ। ਸਬਜ਼ੀ ਬਣ ਕੇ ਬਹੁਤ ਵਧੀਆ ਲੁੱਕ ਦਿੱਤੀ ਹੈ ਅਤੇ ਹੋ ਸਕੇ ਤੁਸੀਂ ਵੀ ਇਹ ਸਬਜ਼ੀ ਨੂੰ ਟਰਾਈ ਕਰਨਾ, ਬਹੁਤ ਵਧੀਆ।